ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ, ਅਸਲਾਮ ਵਾਲੇਕੁਮ ਜੀ। ਮੈਂ ਤੁਹਾਡਾ ਆਪਣਾ ਕੁਸ਼ਤੀ ਲਿਖਾਰੀ, ਗਾਇਕ ਅਤੇ ਕਮੈਂਟੇਟਰ JRC Shri Chamkaur Sahib ਤੋਂ। ਤੇ ਮੈਂ ਅੱਜ ਗੱਲ ਕਰਾਂਗਾ ਵੀ ਹਰ ਪਿੰਡ ਲਈ, ਹਰ ਸ਼ਹਿਰ ਦੇ ਲਈ ਕੁਸ਼ਤੀ ਦੰਗਲ ਕਰਵਾਉਣਾ ਕਿਉਂ ਜ਼ਰੂਰੀ ਹੈ। ਪਹਿਲਾਂ ਤਾਂ ਜਿੰਨੇ ਵੀ ਸਪੋਰਟਸ ਦੇ ਨਾਲ ਜੁੜੇ ਹੋਏ ਆ, ਮੁੰਡੇ, ਕੁੜੀਆਂ, ਉਸਤਾਦ, ਉਹਨਾਂ ਦਾ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਉਹਨਾਂ ਮਾਤਾ ਪਿਤਾ ਦਾ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਸਪੋਰਟਸ ਦੇ ਨਾਲ ਜੋੜਿਆ, ਕੋਈ ਵੀ ਗੇਮ ਆ ਉਹ। ਸੋ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਪਰ ਅੱਜ ਮੈਂ ਗੱਲ ਕਰਦਾ ਵੀ ਕੁਸ਼ਤੀ ਦੰਗਲ ਕਰਵਾਉਣੇ ਕਿਉਂ ਜ਼ਰੂਰੀ ਆ। ਪਹਿਲਾਂ ਤਾਂ ਕੁਸ਼ਤੀ ਦੰਗਲ ਬਹੁਤ ਪਿੰਡ ਜਿਹੜੇ ਕਰਵਾ ਰਹੇ ਆ ਪੂਰੇ ਭਾਰਤ ਦੇ ਵਿੱਚ, ਪੰਜਾਬ, ਹਿਮਾਚਲ, ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼, ਮਹਾਰਾਸ਼ਟਰਾ, ਭਾਰਤ ਦੇ ਸਾਰੇ ਰਾਜਾਂ ਦੇ ਵਿੱਚ ਮੈਟ ਅਤੇ ਮਿੱਟੀ ਦੇ ਕੁਸ਼ਤੀ ਦੰਗਲ ਹੁੰਦੇ ਆ। ਪੂਰੇ ਵਰਲਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਓਲੰਪਿਕ ਦੇ ਵਿੱਚ ਮੈਟ ਦੀ ਕੁਸ਼ਤੀ ਜਿਹੜੀ ਲੜੀ ਜਾਂਦੀ ਹੈ, ਉੱਥੇ ਮੈਟ ਦੇ ਉੱਪਰ ਜਿਹੜੇ ਟੂਰਨਾਮੈਂਟ ਹੁੰਦੇ ਆ, ਉਹ ਵੀ ਵੱਡੇ ਆਰਗੇਨਾਈਜ਼ ਕਰਦੇ ਆ। ਪੂਰੇ ਵਰਲਡ ਦੇ ਵਿੱਚ ਆਪਾਂ ਕਹਿ ਸਕਦੇ ਆ ਵੀ ਜਿਹੜੀ ਕੁਸ਼ਤੀ ਦੀ ਖੇਡ ਪ੍ਰਚਲਿਤ ਹੈ। ਇਹ ਲੱਖ ਦਾਤਾ ਲਾਲਾ ਵਾਲੇ ਪੀਰ ਜੀ ਮਹਾਰਾਜ ਜੀ ਦੇ ਨਾਮ ਤੇ, ਦਸਾਂ ਗੁਰੂਆਂ ਮਹਾਰਾਜਾਂ ਜੀ ਦੇ ਨਾਮ ਤੇ, ਗੋਗਾ ਜਹਰ ਪੀਰ ਜੀ ਦੇ ਨਾਮ ਤੇ, ਦੇਵੀ ਦੇਵਤਿਆਂ ਦੇ ਨਾਮ ਤੇ ਇਹ ਕੁਸ਼ਤੀ ਦੰਗਲ ਜਿਹੜੇ ਕਰਵਾਏ ਜਾਂਦੇ ਆ। ਪਰ ਕੁਸ਼ਤੀ ਦੰਗਲ ਕਰਵਾਉਣਾ ਬਹੁਤ ਜ਼ਰੂਰੀ ਹੁੰਦਾ ਹੈ। ਕਿਉਂ ਜ਼ਰੂਰੀ ਹੁੰਦਾ? ਜਿਹੜੇ ਤਾਂ ਕਰਵਾਉਂਦੇ ਆ ਉਹਨਾਂ ਨੂੰ ਪਤਾ ਹੈ, ਕਿਉਂਕਿ ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ, ਪਸ਼ੂਆਂ ਦੀ ਸੁੱਖ ਸ਼ਾਂਤੀ ਵਾਸਤੇ, ਫਸਲਾਂ ਦੀ ਸੁੱਖ ਸ਼ਾਂਤੀ ਵਾਸਤੇ, ਕੋਈ ਸੁੱਖ ਤਾਰਨ ਦੇ ਲਈ ਜਿਹੜੇ ਕੁਸ਼ਤੀ ਦੰਗਲ ਕਰਵਾਏ ਜਾਂਦੇ ਆ। ਪਰ ਜਿਹੜਾ ਇਤਿਹਾਸ ਜੁੜਿਆ ਹੋਇਆ ਹੈ ਕੁਸ਼ਤੀ ਦਾ, ਉਹ ਵੀ ਤੁਹਾਡੇ ਨਾਲ ਮੈਂ ਜਾਣਕਾਰੀ ਸਾਂਝੀ ਕਰਦਾ ਵੀ ਸਿੱਖਾਂ ਦੇ ਦੂਜੇ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਜਿਨ੍ਹਾਂ ਨੇ 31 ਰਾਗਾਂ ਵਿੱਚੋਂ ਸ੍ਰੀ ਰਾਗ, ਜੋ ਸਭ ਤੋਂ ਵੱਡਾ ਰਾਗ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ, ਉਹ ਲਾਈਨਾਂ ਕਿ ਹਉ ਗੋਸਾਈਂਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚਤ ਮਾਲੜਾ, ਸਭ ਹੋਈ ਛਿੰਝੇ ਇਕੱਠਿਆਂ ਤੇ ਬੈਠਾ ਦੇਖੇ ਆਪ ਜੀਓ, ਕਿ ਬਾਤ ਵੱਜਣ ਢਮਕ ਭੇਰੀਆਂ, ਮੱਲ ਲੱਥੇ ਲੈਂਦੇ ਫੇਰੀਆਂ, ਨਿਹੱਥੇ ਪੰਜ ਜਵਾਨ ਮੈਂ, ਗੁਰ ਥਾਪੀ ਦਿੱਤੀ ਕੰਡ ਜੀਓ, ਗੁਰ ਥਾਪੀ ਦਿੱਤੀ ਕੰਡ ਜੀਓ। ਸੋ ਗੁਰੂਆਂ ਦੇ ਨਾਲ ਸਾਡਾ ਇਤਿਹਾਸ ਜੁੜਿਆ ਹੋਇਆ। ਅੰਗਦ ਦੇਵ ਜੀ ਮਹਾਰਾਜ ਮੱਲ ਅਖਾੜੇ ਸਜਾਉਂਦੇ ਰਹੇ ਆ, ਕੁਸ਼ਤੀਆਂ ਕਰਵਾਉਂਦੇ ਰਹੇ ਆ। ਸਿੱਖਾਂ ਦੇ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਉਹਨਾਂ ਨੇ ਜਿਹੜੀ ਆਪ ਵੀ ਪਹਿਲਵਾਨੀ ਕੀਤੀ ਹੈ। ਕ੍ਰਿਸ਼ਨ ਭਗਵਾਨ ਜੀ, ਉਹਨਾਂ ਨੇ ਵੀ ਜਿਹੜੀ ਪਹਿਲਵਾਨੀ ਕੀਤੀ ਹੈ। ਸਾਰਿਆਂ ਨੂੰ ਮੈਂ ਬੇਨਤੀ ਕਰਾਂਗਾ, ਜਿੱਥੇ ਜਿੱਥੇ ਕੁਸ਼ਤੀ ਦੰਗਲ ਹੋ ਰਹੇ ਆ, ਉਹਨਾਂ ਨੂੰ ਪਤਾ ਵੀ ਉਹ ਕੁਸ਼ਤੀ ਦੰਗਲ ਕਿਉਂ ਕਰਵਾ ਰਹੇ ਆ, ਪਰ ਜਿੱਥੇ ਹਲੇ ਤੱਕ ਨਹੀਂ ਹੋਏ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਵੀ ਉਹ ਸਾਰੇ ਆਪਣੇ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਕੁਸ਼ਤੀ ਦੰਗਲ ਕਰਵਾਓ, ਪਹਿਲਵਾਨਾਂ ਦੇ ਨਾਮ ਤੇ ਦਸਵੰਧ ਕੱਢੋ, ਜਿਹੜੀ ਤੁਹਾਡੀ ਪਿੰਡ ਦੀ ਪੰਚਾਇਤ ਆ, ਸਾਡੇ NRI ਵੀਰ ਬਹੁਤ ਸਪੋਰਟ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਹਰ ਪਿੰਡ ਦੇ ਵਿੱਚੋਂ NRI ਗਏ ਹੁੰਦੇ ਆ, ਸਾਡੇ ਫੌਜੀ ਵੀਰ ਹੁੰਦੇ ਆ, ਸਾਰੇ ਭਾਈ ਜ਼ਰੂਰ ਸਪੋਰਟ ਕਰਨਗੇ। ਜਿੱਥੇ ਦੰਗਲ ਹੋ ਰਹੇ ਆ, ਉੱਥੇ ਬਹੁਤ ਬਹੁਤ ਧੰਨਵਾਦ ਹੈ, ਪਰ ਜਿੱਥੇ ਨਹੀਂ ਹੋ ਰਹੇ, ਉਹ ਜ਼ਰੂਰ ਦਸਵੰਧ ਕੱਢਿਓ। ਮਾਲ ਪਸ਼ੂ ਡੰਗਰ ਦੀ ਸੁੱਖ ਸ਼ਾਂਤੀ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ, ਤੁਹਾਡੀਆਂ ਫਸਲਾਂ ਦੀ ਸੁੱਖ ਸ਼ਾਂਤੀ ਵਾਸਤੇ ਹੀ ਜਿਹੜੇ ਕੁਸ਼ਤੀ ਦੰਗਲ ਹੁੰਦੇ ਆ। ਬਾਕੀ ਇੱਕ ਗੱਲ ਯਾਦ ਰੱਖਿਓ ਵੀ ਦਾਨ ਦਿੱਤੇ, ਦਸਵੰਧ ਦਿੱਤੇ ਕਦੇ ਵੀ ਪੈਸੇ ਘਟਦੇ ਨਹੀਂ ਹੁੰਦੇ। ਇਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਪਾਂ ਨੂੰ 10 ਗੁਣਾ ਜਿਹੜੇ ਵਾਪਸ ਮਿਲ ਜਾਂਦੇ ਆ, ਕਿਉਂਕਿ ਭੈਣਾਂ ਨੂੰ ਦਿੱਤਾ ਦਾਨ, ਲੰਗਰਾਂ ਨੂੰ ਦਿੱਤਾ ਦਾਨ ਤੇ ਭਲਵਾਨਾਂ ਨੂੰ ਦਿੱਤਾ ਦਾਨ ਕਦੇ ਵੀ ਵਿਅਰਥ ਨਹੀਂ ਜਾਂਦਾ। ਦਾਨ ਕੋਈ ਵੀ ਹੋਵੇ, ਉਹ ਵਿਅਰਥ ਨਹੀਂ ਜਾਂਦਾ। ਕਿਸੇ ਨਾ ਕਿਸੇ ਰੂਪ ਦੇ ਵਿੱਚ ਆਪਾਂ ਨੂੰ 10 ਗੁਣਾ ਉਹ ਵਾਪਸ ਜਿਹੜਾ ਜ਼ਰੂਰ ਛੇਤੀ ਤੋਂ ਛੇਤੀ ਮਿਲ ਜਾਂਦਾ ਹੈ। ਜਦੋਂ ਤੁਸੀਂ ਦਸਵੰਧ ਇਕੱਠਾ ਕਰੋਗੇ, ਤੁਹਾਡਾ ਜ਼ਰੂਰ ਸਾਥ ਦੇਣਗੇ ਪਿੰਡ ਵਾਸੀ, NRI ਵੀਰ, ਫੌਜੀ ਵੀਰ। ਉਹ ਦਸਵੰਧ ਜਿੰਨਾ ਵੀ ਇਕੱਠਾ ਹੋਵੇ, ਉਸ ਬਜਟ ਦੇ ਵਿੱਚ ਵਧੀਆ ਕੁਸ਼ਤੀ ਦੰਗਲ ਹੋ ਜਾਂਦਾ ਹੈ। ਜਿੱਡਾ ਕੁ ਬਜਟ ਹੁੰਦਾ, ਉਸ ਬਜਟ ਦੇ ਅਨੁਸਾਰ ਬਹੁਤ ਵਧੀਆ ਕੁਸ਼ਤੀ ਦੰਗਲ ਹੋ ਜਾਂਦਾ, ਕਿਉਂਕਿ ਤੁਸੀਂ ਨਗਰ ਖੇੜੇ ਦੀ ਸੁੱਖ ਸ਼ਾਂਤੀ ਕਰਵਾਉਣੀ ਹੈ, ਉਹਦੇ ਵਾਸਤੇ ਆਪਾਂ ਨੇ ਕੁਸ਼ਤੀ ਦੰਗਲ ਕਰਵਾਉਣਾ ਹੈ। ਠੀਕ ਹੈ, ਹਰ ਬਜਟ ਦੇ ਵਿੱਚ ਕੁਸ਼ਤੀ ਦੰਗਲ ਜਿਹੜਾ ਹੋ ਜਾਂਦਾ। ਤੁਹਾਡੇ ਨੇੜੇ ਅਖਾੜੇ ਪੈਂਦੇ ਆ, ਛਿੰਝ ਕਮੇਟੀਆਂ ਤੁਸੀਂ ਖੁਦ ਜਾਂਦੇ ਆ, ਤੁਹਾਡੇ ਨਾਲ ਨਾਲ ਪਿੰਡਾਂ ਜਦੋਂ ਕੁਸ਼ਤੀ ਦੰਗਲ ਹੁੰਦੇ ਆ, ਜਿਹੜੇ ਪਿੰਡਾਂ 'ਚ ਨਹੀਂ ਹੁੰਦੇ, ਉਸ ਪਿੰਡ ਤੋਂ ਬਹੁਤ ਲੋਕੀ ਜਿਹੜੇ ਮੋਹਤਬਰ ਸੱਜਣ ਜਾਂਦੇ ਆ। ਸੋ ਜਰੂਰ ਮੇਰੀ ਇਸ ਗੱਲ ਤੇ ਗੌਰ ਕਰਿਓ ਅਤੇ ਕਮੈਂਟਰੀ ਕਰਨ ਦੇ ਲਈ ਮੈਨੂੰ ਜਰੂਰ ਯਾਦ ਕਰਿਓ। ਮੈਂ ਤੁਹਾਡਾ ਆਪਣਾ ਕੁਸ਼ਤੀ ਲਿਖਾਰੀ, ਗਾਇਕ ਅਤੇ ਕਮੈਂਟੇਟਰ JRC Shri Chamkaur Sahib ਤੋਂ। ਮੇਰਾ ਪਿੰਡ ਸ਼੍ਰੀ ਚਮਕੌਰ ਸਾਹਿਬ ਹੈ ਅਤੇ ਕਦੇ ਵੀ ਆਓ, ਮੈਨੂੰ ਜਰੂਰ ਮਿਲੋ, ਕਿਉਂਕਿ ਪਹਿਲਵਾਨੀ ਦੇ ਉੱਤੇ ਮੇਰੇ ਪੰਜ ਗੀਤ ਆਏ ਆ। ਪਹਿਲਾ ਗੀਤ ਮੇਰਾ ਲਿਖਿਆ ਤੇ ਗਾਇਆ ਮਾਛੀਵਾੜੇ ਵਾਲਾ ਗੌਰਵ, ਉਸ ਤੋਂ ਬਾਅਦ ਟੌਪ ਦੇ ਮੱਲ, ਟੌਪ ਦੇ ਮੱਲ 2, ਬਾੜੋਵਾਲ ਦਾ ਕੀਰਤੀ, ਰੈਸਲਿੰਗ ਲਾਈਫ। ਛੇਵਾਂ ਗੀਤ ਵੀ ਮੇਰਾ ਲਿਖਿਆ ਤੇ ਗਾਇਆ ਟੁੱਟੇ ਕੰਨ ਆਪਾਂ ਰਿਲੀਜ਼ ਕਰਾਂਗੇ। ਜਰੂਰ ਮੇਰੇ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਮੇਰਾ ਮੋਬਾਈਲ ਨੰਬਰ ਸਕਰੀਨ ਦੇ ਉੱਪਰ ਫਲੈਸ਼ ਹੋ ਰਿਹਾ ਹੈ, 90413 63963। ਸਾਰੇ ਪਹਿਲਵਾਨਾਂ ਨੂੰ ਮੈਂ ਬੇਨਤੀ ਕਰਾਂਗਾ, ਵੀਡੀਓ ਉੱਥੇ ਤੱਕ ਜਰੂਰ ਪਹੁੰਚਾ ਦਿਓ ਜਿੱਥੇ ਹਾਲੇ ਤੱਕ ਕੁਸ਼ਤੀ ਦੰਗਲ ਨਹੀਂ ਹੋਏ, ਉਹ ਵੀ ਜਰੂਰ ਕੁਸ਼ਤੀ ਦੰਗਲ ਕਰਵਾਉਣ, ਨਗਰ ਖੇੜੇ ਦੀ ਸੁੱਖ ਸ਼ਾਂਤੀ ਕਰਵਾਉਣ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। Thank you very much.